ਸੋਸ਼ਲ ਮੀਡੀਆ ਤੇ ਦੇਖਿਆ ਵੀ ਪੰਜਾਬ ਪੁਲਿਸ ਦੇ ਕਈ ਅਫਸਰਾਂ ਦੇ ਤਬਾਦਲੇ ਹੋਏ ਨੇ। ਇਸ ਤਬਾਦਲੇ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਐਸਐਸਪੀ ਸੀ ਪਹਿਲਾਂ, ਉਹਨਾਂ ਦਾ ਵੀ ਤਬਾਦਲਾ ਹੋਇਆ। ਨਵੇਂ ਐਸਐਸਪੀ ਸਾਹਿਬ ਆਏ ਨੇ, ਜਿਨ੍ਹਾਂ ਦਾ ਨਾਮ ਸ਼ੁਭਮ ਅਗਰਵਾਲ ਹੈ। ਬੇਨਤੀ ਹੈ ਵੀ ਉਹ ਜਿਹੜੇ ਥਾਣਿਆਂ ਚੌਂਕੀਆਂ ਦੇ ਵਿੱਚ ਦਰਖਾਸਤਾਂ ਨੇ, ਜਿਹੜੇ ਕੋਈ ਪੀੜਤ ਬੰਦਾ ਦਰਖਾਸਤ ਦਿੰਦਾ ਹੈ, ਉਹ ਪੈਂਡਿੰਗ ਪਈਆਂ ਨੇ, ਕਿਉਂਕਿ ਜਦੋਂ ਵੀ ਕਿਤੇ ਗੱਲ ਚੱਲਦੀ ਹੈ ਤਾਂ ਬੰਦਾ ਕਹਿੰਦਾ ਵੀ ਮੈਂ ਜੀ ਫਲਾਣੀ ਚੌਂਕੀ ਜਾਂ ਮੈਂ ਉਹ ਥਾਣੇ 'ਚ ਜਾਂ ਐਸਐਸਪੀ ਦਫ਼ਤਰ ਅਰਜੀ ਦੇ ਕੇ ਆਇਆ, ਜਿਹੜੀ ਹੁਣ ਚੌਂਕੀ ਜਾਂ ਥਾਣੇ ਆਈ ਹੈ, ਪਰ ਸੁਣਵਾਈ ਕੋਈ ਨਹੀਂ ਹੋਈ, ਕਈ ਮਹੀਨੇ ਲੰਘ ਗਏ। ਨਵੇਂ ਐਸਐਸਪੀ ਸਾਹਿਬ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਉਹ ਟਰਾਂਸਪੇਰੈਂਟ, ਪਾਰਦਰਸ਼ੀ ਢੰਗ ਦੇ ਨਾਲ ਪੀੜਤਾਂ ਦੀਆਂ ਜਿਹੜੀਆਂ ਅਰਜ਼ੀਆਂ ਨੇ, ਜਿਨ੍ਹਾਂ ਨੂੰ ਦਰਖਾਸਤਾਂ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਨਿਪਟਾਰਾ ਕਰਨਗੇ। ਕਿਉਂਕਿ ਚਾਹੇ ਪ੍ਰਸ਼ਾਸਨ ਹੈ, ਚਾਹੇ ਕੋਈ ਪੋਲੀਟੀਕਲ ਪਾਰਟੀ ਹੈ, ਜੇਕਰ ਉਹਨੇ ਆਪਣੀ ਪਰਫਾਰਮੈਂਸ ਚੈੱਕ ਕਰਨੀ ਹੈ ਪ੍ਰਸ਼ਾਸਨ ਨੇ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ, ਤਾਂ ਉਹ ਗਰਾਊਂਡ ਸਿਚੁਏਸ਼ਨ ਦੇਖੇ ਵੀ ਕੀ ਹੈ, ਉਹ ਚੋਂ ਪਤਾ ਲੱਗਦਾ। ਜੇਕਰ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਹੀ ਨਹੀਂ ਹੋਣਗੇ, ਉਹ ਉਡੀਕ ਰਹੇ ਨੇ ਵੀ ਪਿੰਡ ਦੇ ਵਿੱਚ ਮੰਨ ਲਓ ਕੋਈ ਬੰਦਾ ਨਜਾਇਜ਼ ਕਿਸੇ ਨੂੰ ਤੰਗ ਕਰਦਾ ਹੈ, ਕਿਸੇ ਨਾਲ ਚਪਰੀਕੀ ਕਰਦਾ ਹੈ, ਕਿਸੇ ਨਾਲ ਚਬੌੜ ਕਰਦਾ ਹੈ, ਕਿਸੇ ਨੂੰ ਟਿੱਚਰ ਮਖੌਲ ਕਰਦਾ ਹੈ, ਉਹ ਬੰਦੇ ਨੇ ਮੰਨ ਲਓ ਜਿਹੜੀ ਅਰਜੀ ਉਹ ਐਸਐਸਪੀ ਸਾਹਿਬ ਦੇ ਦਫ਼ਤਰ ਦੇਤੀ ਜਾਂ ਨੇੜਲੀ ਚੌਂਕੀ ਦੇ ਵਿੱਚ ਅਰਜੀ ਦੇਤੀ ਅਤੇ ਜਾਂ ਫਿਰ ਥਾਣੇ ਦੇ ਵਿੱਚ ਉਹ ਦਰਖਾਸਤ ਦੇਤੀ, ਪਰ ਸੁਣਵਾਈ ਨਹੀਂ ਹੋਈ, ਦੋ ਮਹੀਨੇ ਲੰਘ ਗਏ। ਦੱਸਿਓ ਤੁਸੀਂ ਆਪ ਦੋਸਤੋ ਸੁਣਨ ਵਾਲਿਓ ਵੀ ਉਸ ਬੰਦੇ ਦਾ ਵਿਸ਼ਵਾਸ ਹੈ ਜਿਹੜਾ ਪ੍ਰਸ਼ਾਸਨ ਤੋਂ ਉੱਠੂਗਾ ਜਾਂ ਪ੍ਰਸ਼ਾਸਨ ਤੇ ਵਿਸ਼ਵਾਸ ਬੈਠੂਗਾ? ਤੁਸੀਂ ਜਵਾਬ ਦਿਓ। ਉਸ ਤੋਂ ਵੀ ਵੱਡੀ ਗੱਲ, ਮਾਣਯੋਗ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ, ਅਪੀਲ ਸਨਿਮਰ ਵੀ ਘਰਾਂ ਦੇ ਵਿੱਚੋਂ ਬੰਦੇ ਬੁਲਾ ਕੇ ਵੀ ਤੁਹਾਨੂੰ ਥਾਣੇ ਜਾਂ ਚੌਂਕੀ 'ਚ ਤੁਹਾਡੀ ਮੀਟਿੰਗ ਹੈ, ਧੋਖੇ ਦੇ ਨਾਲ ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਦੋਂ ਚਲਾਨ ਪੇਸ਼ ਕੀਤਾ ਗਿਆ ਕਚਹਿਰੀ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ, ਉਸ ਸਮੇਂ ਪੁਲਿਸ ਵਾਲਿਆਂ ਦੇ ਉਹਦੇ ਵਿੱਚ ਬਿਆਨ ਦਰਜ ਨੇ, ਕਹਿੰਦੇ ਵੀ ਬੰਦਾ ਭੱਜਿਆ ਜਾਂਦਾ ਸੀ, ਅਸੀਂ ਭੱਜਿਆ ਜਾਂਦਾ ਫੜਿਆ। ਸੋਚ ਕੇ ਦੇਖੋ ਤੁਸੀਂ, ਐਡਾ ਵਿਸ਼ਵਾਸਘਾਤ, ਐਡਾ ਧੋਖਾ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਿਛਲੇ ਸਮੇਂ ਦੇ ਵਿੱਚ ਦੋਸਤੋ ਹੋਇਆ। ਜੇਕਰ ਐਸਐਸਪੀ ਸਾਹਿਬ ਜਾਂ ਉਹਨਾਂ ਦਾ ਕੋਈ ਹੋਰ ਅਫਸਰ ਸਹਿਬਾਨ ਚਾਹੇ ਤਾਂ ਮੈਂ ਸਬੂਤ ਪੇਸ਼ ਕਰ ਸਕਦਾ ਹਾਂ ਉਸ ਵਾਕਿਆ ਦੇ।
ਮੇਰੀ ਫੇਰ ਉਹੀ ਸਨਿਮਰ ਅਪੀਲ, ਬੇਨਤੀ ਵੀ ਜਿਹੜੀਆਂ ਵੀ ਪੈਂਡਿੰਗ ਦਰਖਾਸਤਾਂ ਨੇ ਥਾਣਿਆਂ ਦੇ ਵਿੱਚ, ਕਚਹਿਰੀ ਚੌਂਕੀਆਂ ਦੇ ਵਿੱਚ, ਪੁਲਿਸ ਦੇ ਨਾਲ ਸੰਬੰਧਿਤ ਮਹਿਕਮੇ ਦੇ ਨਾਲ ਸੰਬੰਧਿਤ ਲੋਕਾਂ ਨੇ ਦਿੱਤੀਆਂ ਨੇ, ਪੀੜਤਾਂ ਨੇ, ਉਹਨਾਂ ਦਾ ਜਲਦ ਨਿਪਟਾਰਾ ਕਰੋ। ਲੋਕ ਇਨਸਾਫ ਨੂੰ ਉਡੀਕਦੇ ਨੇ। ਨਵੇਂ ਆਏ ਐਸਐਸਪੀ ਸਾਹਿਬ ਤੋਂ ਬਹੁਤ ਉਮੀਦਾਂ ਨੇ, ਉਹ ਇਨਸਾਫ ਕਰਨਗੇ।